ਜਿਹੜਾ ਕੰਮ ਹੈ ਉਹ ਚੱਲ ਰਿਹਾ ਹੈ। ਸੋ live ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਕਸਟਮਰ ਹੈ ਉਹ ਬਣਿਆ ਹੋਇਆ ਔਰ ਫੁੱਟਫਾਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸੇ ਵੀ ਤਰੀਕੇ ਦੀ ਕੋਈ ਕਮੀ ਨਹੀਂ ਹੈ। ਰੈਗੂਲਰ ਮੀਂਹ ਪੈਣ ਦੇ ਬਾਵਜੂਦ ਔਰ ਪਹਿਲੇ ਹੀ ਦਿਨ ਇੰਨਾ ਫੁੱਟਫਾਲ ਰਹਿਣਾ, ਇਹ ਆਪਣੇ ਆਪ 'ਚ ਸ਼ੋਅ ਦੀ, ਲੁਧਿਆਣਾ ਹੌਜ਼ਰੀ ਦੀ, ਲੁਧਿਆਣਾ LRGMA ਦੇ ਜਿਹੜੇ ਮੈਨੂਫੈਕਚਰਰਸ ਹੈਗੇ ਆ, ਉਹਨਾਂ ਦੀ ਮੈਨੇਜਮੈਂਟ ਦੀ ਸਫਲਤਾ ਦੀ ਦਾਸਤਾਨ ਨੂੰ ਬਿਆਨ ਕਰਦਾ ਹੈ। ਸੋ live ਤਸਵੀਰਾਂ, ਇਸ ਟਾਈਮ ਅਸੀਂ ਪਹੁੰਚੇ ਹਾਂ Hot basic ਦੇ ਸਟਾਲ ਤੇ ਔਰ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ਕਿੱਦਾਂ ਜਿਹੜਾ ਗਾਰਮੈਂਟਿੰਗ ਨੂੰ ਸ਼ੋਅ ਕੀਤਾ ਜਾ ਰਿਹਾ। ਔਰ ਇਸ ਟਾਈਮ live ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਅਸੀਂ ਪਹੁੰਚੇ ਹਾਂ ਕਿ ਕਿੱਦਾਂ ਦਾ ਮਾਹੌਲ ਹੈ ਕਿ ਖੁਦ ਮੈਨੂਫੈਕਚਰਰ ਕਸਟਮਰ ਨੂੰ ਖੁਦ ਅਟੈਂਡ ਕਰਨ ਲਈ ਉਤਰਿਆ ਹੋਇਆ ਹੈ। ਔਰ live ਤਸਵੀਰਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ, live ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕਿੱਦਾਂ ਦੇ ਮਾਹੌਲ ਹੈ, ਚੀਜ਼ਾਂ। ਸੋ ਕਸਟਮਰ ਜਿਹੜਾ ਹੈਗਾ, ਖੁਦ ਮੈਨੂਫੈਕਚਰਰ ਔਰ ਕਸਟਮਰ ਦੇ ਵਿੱਚ ਡਾਇਰੈਕਟ ਇੰਟਰੈਕਸ਼ਨ ਜਿਹੜਾ ਇੱਥੇ ਹੁੰਦਾ ਹੈ, ਉਹ ਤੁਸੀਂ ਦੇਖ ਸਕਦੇ ਹੋ। ਸੋ live ਤਸਵੀਰਾਂ ਦੇ ਵਿੱਚ ਕੀ ਫੀਡਬੈਕ ਲਿੱਤਾ ਜਾ ਰਿਹਾ, ਬੁਕਿੰਗਸ ਕੀਤੀਆਂ ਜਾ ਰਹੀਆਂ ਔਰ ਤੁਸੀਂ ਚੀਜ਼ਾਂ ਕਿ ਕਿੱਦਾਂ ਕਿੱਦਾਂ ਦੀ ਚੀਜ਼ਾਂ ਪੀਸ ਬਣਿਆ ਔਰ ਇਹੋ ਜਿਹੇ ਵਧੀਆ ਪੀਸ, ਇਹੋ ਜਿਹੇ ਵਧੀਆ ਡਿਜ਼ਾਈਨਿੰਗ ਦੀ ਕਲੈਕਸ਼ਨ ਜਿਹੜੀ ਤਿਆਰ ਹੋਈ ਹੈ, ਇਹ ਦੇਖ ਕੇ ਖੁਦ ਕਸਟਮਰ ਦਾ, ਈਵਨ ਦਿਖਾਉਣ ਵਾਲਿਆਂ ਦਾ ਵੀ ਮਨ ਕਰਦਾ ਕਿ ਉਹ ਖੁਦ ਇਹੋ ਜਿਹੀਆਂ ਚੀਜ਼ਾਂ ਪਾਣ। ਸੋ ਤੁਸੀਂ ਦੇਖ ਸਕਦੇ ਹੋ ਕ੍ਰੀਏਟੀਵਿਟੀ, ਜੀ ਹਾਂ, ਇਹਨੂੰ ਕਹਿੰਦੇ ਕ੍ਰੀਏਟੀਵਿਟੀ, ਕਿ ਵਾਕਈ ਹੀ ਬੰਦਾ ਦੇਖੇ ਔਰ ਉਹਦਾ ਮਨ ਕਰੇ ਕਿ ਮੈਂ ਹੁਣੇ ਬਸ ਖਰੀਦ ਲਵਾਂ, ਵਿੰਟਰ ਦੀ ਵੀ ਵੇਟ ਨਹੀਂ ਕਰਨੀ ਚਾਹੀਦੀ। ਸੋ ਗੱਲਬਾਤ ਕਰਦੇ ਹਾਂ। ਸਰ, ਨਮਸਕਾਰ। ਸਰ, ਤੁਹਾਡਾ ਨਾਮ ਸਰ?
ਨਮਸਕਾਰ ਜੀ, ਨਮਸਕਾਰ ਭਾਈ ਸਾਹਿਬ। ਮਨੋਜ ਖਰਬੰਦਾ।
ਮਨੋਜ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ।
ਮਨੋਜ ਜੀ, ਤੁਹਾਡੇ ਦਾ ਕਲੈਕਸ਼ਨ ਦੇਖ ਕੇ ਐਂ ਕਰ ਰਿਹਾ ਕਿ ਇਸ ਵਿੰਟਰ ਦੀ ਵੀ ਵੇਟ ਨਾ ਕਰੀਏ, ਹੁਣੇ ਪਾ ਲਈਏ, ਹੈ ਨਾ?
ਹੁਣੇ ਪਾ ਲਈਏ ਬਾਕੀ ਜੀ।
ਪਰ ਹੁਣ ਥੋੜਾ ਮੌਸਮ ਸਾਥ ਨਹੀਂ ਦੇ ਰਿਹਾ, ਨਹੀਂ ਤਾਂ
ਬਹੁਤ ਬਹੁਤ ਸਾਥ ਨਹੀਂ ਦੇ ਰਿਹਾ।
ਨਹੀਂ,
ਅੱਜ ਇਹਦੀ ਲੁੱਟ ਪੈ
ਹਾਂ, ਅੱਜ
ਅਸੀਂ ਭਾਈ ਸਾਹਿਬ ਨੂੰ ਕਹਿੰਦੇ ਆ ਹੁਣ ਏਸੀ ਫੁੱਲ ਤੇ ਕਰਾਓ ਤੇ ਹੁਣ ਨਾਲ ਹੀ ਤੁਸੀਂ ਪਾਓ।
ਜਾਣੀ ਸੀ। ਨਹੀਂ ਨਹੀਂ ਨਹੀਂ, ਉਹ ਸਭ ਕੁਝ ਠੀਕ ਹੈ, ਪਰ ਮਤਲਬ ਉਹ ਏਸੀ ਦੇ ਬਾਹਰ ਤਾਂ ਜਾਣਾ ਪਏਗਾ ਨਾ, ਬਾਹਰ ਜਾਂਦੇ ਫਿਰ ਅੰਦਰ ਹੀ ਬੈਠੇ ਰਵਾਂਗੇ।
ਨਹੀਂ ਨਹੀਂ, ਤੇਜ਼ ਕਰਾਨੇ ਲੈ, ਉੱਥੇ ਬਾਹਰ ਗੱਡੀ ਲਾ ਦਿੰਦੇ ਆਪਾਂ, ਹੈ ਕਮਾਲ।
ਬਿਲਕੁਲ ਠੀਕ ਹੈ, ਪਰ ਨਹੀਂ, ਵਾਕਈ collection, hats off to you sir.
ਹੋਰ ਸੁਣਾਓ?
ਜਿਹੜੀ ਕਲੈਕਸ਼ਨ ਹੈ ਉਹ ਦੇਖ ਕੇ ਐਂ ਲੱਗਦਾ ਕਿ ਵੇਟ ਨਹੀਂ ਕਰਨੀ ਯਾਰ, ਇਹ ਹੁਣੇ ਅੱਜ ਹੀ ਪਾ ਲੈਣੀ ਹੈ। ਤੇ ਕੀ ਕੀ ਬਣਾਇਆ ਸਰ ਇਸ ਵਾਰੀ?
ਨਹੀਂ, ਬਿਲਕੁਲ ਠੀਕ ਗੱਲ ਹੈ ਜੀ। ਇਸ ਵਿੱਚ ਸਵੈਟ ਸ਼ਰਟ ਹੈ, ਸ਼ੈਕਟਾਂ ਹੈ, ਜੈਕਟਸ ਹੈ, ਇੰਪੋਰਟਡ ਕੱਪੜੇ ਬਹੁਤ ਆ ਰਹੇ ਹੈ, ਉਹਨਾਂ ਦਾ ਬਹੁਤ ਅੱਛਾ ਕਰੇਜ਼ ਚੱਲ ਰਿਹਾ।
ਜੀ ਜੀ ਜੀ, ਬਿਲਕੁਲ। ਸਰ, ਇੰਨਾ ਪਰਦੇ 'ਚ ਕਿੱਥੋਂ ਰੱਖਦੇ ਹੋ ਇੰਨੀ ਕ੍ਰੀਏਟੀਵਿਟੀ?
ਔਰ
ਮਤਲਬ ਅਸੀਂ ਬਾਕੀ ਜਗ੍ਹਾ ਤੇ ਵੀ ਜਾਂਦੇ ਆ, ਪਰ ਹੈਟਸ ਆਫ, ਮਤਲਬ ਇਹੋ ਜਿਹੀ ਕ੍ਰੀਏਟੀਵਿਟੀ ਨਹੀਂ ਅਸੀਂ ਦੇਖੀ। ਇਹ ਕਿੱਥੋਂ ਲੈ ਕੇ ਆਉਂਦੇ ਹੋ, ਇਹ ਕਾਰਡ ਕਿੱਥੋਂ ਕੱਢਦੇ ਹੋ?
ਨਹੀਂ, ਇਹ ਤਾਂ ਦੇਖੋ ਟਰੈਵਲਿੰਗ, ਟੂਰਿੰਗ, ਇਹਨਾਂ ਚੀਜ਼ਾਂ ਨਾਲ ਬਹੁਤ ਫਰਕ ਪੈਂਦਾ ਹੈ।
ਜੀ,
ਸੈਂਪਲਿੰਗ, ਆਲ ਓਵਰ ਵਰਲਡ ਘੁੰਮਦੇ ਰਹਿੰਦੇ ਆ। ਹਰ ਰੈਂਡਮਲੀ ਆਲਟਰਨੇਟ ਮੰਥ ਕਿਤੇ ਨਾ ਕਿਤੇ ਕੋਈ ਨਾ ਕੋਈ ਟ੍ਰਿਪ ਲੱਗਦਾ ਰਹਿੰਦਾ ਕਿ ਜਿੱਥੋਂ ਕਿਤੋਂ ਨਾ ਕਿਤੋਂ ਇਨੋਵੇਸ਼ਨ ਮਿਲਦੀ ਰਹਿੰਦੀ ਹੈ।
ਓਕੇ। ਸੋ ਬੇਸਿਕ ਇਹਦੇ ਲਈ ਘੁੰਮਣਾ ਪਏਗਾ,
ਇਹਦੇ ਲਈ ਘੁੰਮਣਾ ਪੈਂਦਾ। ਦੇਖੋ, ਟਰੈਵਲਿੰਗ ਬਹੁਤ ਜ਼ਰੂਰੀ ਹੈ।
ਮਤਲਬ ਤੁਸੀਂ ਇਨਡਾਇਰੈਕਟ ਵੇ 'ਚ ਲਾਇਸੈਂਸ ਮੰਗ ਰਹੇ ਹੋ ਕਿ ਘੁੰਮਣਾ ਪਏਗਾ ਤਾਂ ਕਿ ਘਰ ਦੇ ਰੋਕਣ ਨਾ, ਘੁੰਮੇ ਨਾ ਜਾਂ।
ਹਾਂ, ਤਾਂ ਕਿ ਘਰ ਦੇ ਰੋਕਣ ਨਾ ਜਾਈ ਜਾਓ। ਨਹੀਂ ਜੀ ਨਹੀਂ, ਇਹਦੇ ਲਈ ਘੁੰਮਣਾ ਨਾ ਐਕਚੁਅਲੀ ਯੂਰਪ ਘੁੰਮਣਾ ਪਏਗਾ, US ਘੁੰਮਣਾ ਪਏਗਾ। ਇਹ ਨਾ ਹੋਵੇ ਤੁਸੀਂ ਕੋਈ ਥਾਈਲੈਂਡ ਜਾਓ, ਉੱਥੇ ਕੁਝ ਨਹੀਂ ਮਿਲਣਾ ਜੇ।
ਅੱਛਾ, ਨਹੀਂ, ਹਾਂਗਕਾਂਗ ਕਹਿੰਦੇ ਮਿਲ ਜਾਂਦਾ।
ਹਾਂਗਕਾਂਗ ਬਹੁਤ ਵਧੀਆ ਜੀ, ਬਹੁਤ ਵਧੀਆ। ਸਿੰਗਾਪੁਰ, ਹਾਂਗਕਾਂਗ ਔਰ ਬੈਸਟ ਦੁਬਈ।
ਦੇਖਿਆ, ਸਾਨੂੰ ਥੋੜੀ ਥੋੜੀ ਨੌਲੇਜ ਹੋਊਗੀ ਤੁਹਾਡੇ ਤੋਂ ਜੀ।
ਉੱਥੇ ਬਹੁਤ ਵਧੀਆ ਹੈਗਾ ਵਾ।
ਤੇ ਤੁਸੀਂ ਯੂਰਪ ਹੀ ਕਹੀ ਜਾਂਦੇ ਸੀਗੇ ਇਕੱਲੇ।
ਨਹੀਂ ਨਹੀਂ, ਕੱਲਾ ਯੂਰਪ ਨਹੀਂ ਕਹਿੰਦਾ ਜੀ ਮੈਂ, ਬਾਕੀ ਦੇ ਨਾਲ ਐਡ ਕਰਤਾ ਵਿੱਚ।
ਚਲੋ, ਸੋ ਸਰ, ਟ੍ਰੈਂਡ ਕੀ ਹੈ ਇਸ ਵਾਰ ਦਾ?
ਇਸ ਤੋਂ ਇਹ ਟ੍ਰੈਂਡ ਦੇਖੋ, ਚਾਈਨਾ ਦੇ ਕੱਪੜੇ ਬਹੁਤ ਆ ਰਹੇ ਆ।
ਜੀ।
ਉਹਨਾਂ ਦਾ ਟ੍ਰੈਂਡ ਬਹੁਤ ਉੱਪਰ ਹੈ।
ਓਕੇ।
ਅੱਜ ਜਿਵੇਂ ਬਲੇਜ਼ਰ ਬਲੂਜ਼ਰ ਹੈ, ਸਭ ਇੰਪੋਰਟਡ ਕੱਪੜੇ ਆ।
ਇਹ ਚਾਈਨੀਜ਼ ਹੈ?
ਇਹ ਚਾਈਨੀਜ਼ ਕੱਪੜੇ ਆ ਜੀ।
ਮਾਈ ਗॉड।
ਇਹਨਾਂ ਦੇ ਬਹੁਤ ਜ਼ਿਆਦਾ ਅੱਗੇ ਨਿਕਲੇ ਹੋਏ ਆ।
ਜੀ
ਆਪਣੇ ਇੱਥੇ ਸਾਰਾ ਬੇਸਿਕ ਬੇਸਿਕ ਬੇਸਿਕ। ਉਹਨਾਂ ਨੇ ਇੰਨੀ ਕੁ ਡਿਵੈਲਪਮੈਂਟ ਦੇ ਦਿੱਤੀ, ਚਾਈਨਾ ਨੇ ਇੰਨੀ ਕੁ ਡਿਵੈਲਪਮੈਂਟ ਦੇ ਦਿੱਤੀ ਹੈ ਕਿ 100 ਤੋਂ ਉੱਪਰ ਦੇ ਫੈਬਰਿਕ ਦੀ, ਮਤਲਬ ਡਿਫਰੈਂਟ ਤਰ੍ਹਾਂ ਦੇ ਫੈਬਰਿਕ ਮੇਰੇ ਕੋਲ ਆਏ ਹੋਣੇ ਆ, 100 type of fabrics.
ਜੀ, okay, 100 type of.
ਹਾਂਜੀ ਬਿਲਕੁਲ, ਸਾਰਾ ਇੰਪੋਰਟ ਕੀਤਾ ਹੋਇਆ ਔਰ ਬਹੁਤ ਡਿਫਰੈਂਟ ਹੈ ਜੀ ਉਹਨਾਂ ਦਾ।
सर, क्या कहना चाहेंगे? कस्टमर सही बोल रहा है? सर, आपका नाम? चेन्नई से?
ये चेन्नई से आए, चेन्नई सिल्क से।
अच्छा जी, जी सर नमस्कार,
ये है हमारे, आइए आइए भाई साहब आइए, आप क्या कहना चाहेंगे?
सर हमको हिंदी आता नहीं सर उतना।
आपका नाम?
किरण राज।
किरण जी, क्या कहना चाहेंगे, कैसा है कलेक्शन?
क्या करना चाहिए मतलब? हाँ, कलेक्शन अच्छा है, अच्छा है, बहुत बढ़िया।
अच्छा है तो ऑर्डर दे रहे हैं आप?
हाँ, दे रहे दे रहे।
हैं जी? नहीं, इतना डर डर के क्यों बोल रहे हैं? डिस्काउंट नहीं दे रहे ये डिस्काउंट नहीं दे रहे?
नहीं, डरने की क्या बात है। <laughs> दे रहे सर।
बता दीजिए, आज आप कैमरे पे हम सारी बात पब्लिक जनता के सामने कर देंगे।
सच सच बोल दीजिए, डिस्काउंट देते हैं कि नहीं?
अच्छा है सर, अच्छा कलेक्शन है, बढ़िया है, बढ़िया बढ़िया बढ़िया।
अच्छा कलेक्शन है और डिस्काउंट, ऑफर डिस्काउंट है?
डिस्काउंट अच्छा है। हाँ हाँ, बढ़िया बढ़िया।
कैसा है सर? सर live तस्वीरें आप देख रहे हो कि Hot basic के स्टॉल पर हमारे भाई साहब भी पीछे बैठे हैं, इनसे भी पूछते हैं। सर नमस्कार, कैसे हैं आप?
नमस्ते जी। बस बढ़िया बढ़िया।
हमें पता लगा आप चेन्नई से।
हाँ जी हाँ जी, चेन्नई से।
अरे कैसे है चेन्नई वाला?
पर सब लोग अच्छा है, बढ़िया बढ़िया।
बढ़िया है। रजनी भाई ठीक है?
हाँ, एकदम टकाटक है।
टकाटक है। तो आप भी एकदम खुश है, आप भी टकाटक है।
खुश खुश खुश, टकाटक एकदम।
क्या कहते हैं कि कैसा कलेक्शन है?
सब अच्छा है, अच्छा है सब।
अच्छा है, मस्त है ना, एकदम आपके जैसा, आपका स्माइल के जैसा।
साउथ का टेस्ट है, मस्त लग रहा है, मस्त लग रहा है एकदम सही से। <laughs> अच्छा अच्छा।
ओके, तो live तस्वीरें देख रहे हैं आप इस समय Hot basic के स्टॉल पर। आप देख सकते हो कि किस तरह जो पूरी की पूरी टीम एक ऑर्गेनाइज सेक्टर में पूरे सिंगल ड्रेस में, सो that कि जो कस्टमर है उसको भी एक मोटिवेशन मिले और पूरी की पूरी टीम एक, आप देख सकते हो कि इसको कहते हैं कि मैनेजमेंट और प्रेजेंटेशन, क्योंकि ये शो बिजनेस है। जी हाँ, विंटर फैशन जो लुधियाना से पूरे वर्ल्ड को लीड करता है। सो आप देख सकते हो कि ऐसे ही नहीं इसकी तारीफ की जाती। सो सेमी विंटर और विंटर की कलेक्शन के लिए चेन्नई जैसे जगह से, रजनी भाई की जगह से भी लोग यहाँ पे आते हैं और बुकिंग करवाते हैं। सो ये था फिलहाल इस समय Hot basic के स्टॉल पर इस समय का जो अपडेट। फिर आपसे जुड़ेंगे PAU से, देखते रहे, बने रहे Jan Hetaishi. ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਇੱਕ ਵਾਰੀ ਫੇਰ ਸ਼ਹਿਰ ਲੁਧਿਆਣਾ ਔਰ PAU LRGMA show ਦੇ ਵਿੱਚ live ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਕਿੱਦਾਂ ਇਸ ਟਾਈਮ ਜਿਹੜਾ ਕੰਮ ਹੈ ਉਹ ਚੱਲ ਰਿਹਾ ਹੈ। ਸੋ live ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਕਸਟਮਰ ਹੈ ਉਹ ਬਣਿਆ ਹੋਇਆ ਔਰ ਫੁੱਟਫਾਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ।